ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਕਲਾਸ ਨਗਰ, ਜ਼ਿਲ੍ਹਾ ਫਿਰੋਜ਼ਪੁਰ ਸੱਜਣੋ। ਤੇ ਤੁਹਾਨੂੰ ਜੱਗੇ ਦੇ ਘਰੋਂ ਦੋ ਝੋਟੀਆਂ ਮੱਝਾਂ ਵਿਖਾਉਣ ਲੱਗੇ ਆ, ਮੰਨ ਲਓ ਵੀ ਚੰਗੇ ਦੁੱਧ ਵਾਲੀਆਂ। ਬਾਕੀ ਤਾਂ ਭਰਾ ਹਰੀ ਲੇਖਾ ਜੋਖਾ ਦੱਸਣਗੇ। ਬਹੁਤ ਹੀ ਸੋਹਣਾ ਕੱਦ ਕਾਠ, ਕਿਹੜਾ ਸੂਆ ਸੂੰਦੀ ਝੋਟੀ, ਕਿੰਨੇ ਦਿਨ ਬਾਕੀ ਆ, ਨੀਲੀ ਦੀ ਆ ਗਈ। ਪਿੱਠ ਪੁੜੇ ਦੀ ਪੂਰੀ ਚੰਗੀ ਆ ਸੱਜਣੋ, ਚਮੜੀ ਬਰੀਕ ਆ, ਵੇਲ ਬਹੁਤ ਆ, ਕੱਦ ਤੁਹਾਨੂੰ ਪਹਿਲਾਂ ਦੱਸਤਾ। ਤੇ ਆਹ ਮੈਂਹ ਵੀ ਮੋਹਰਾ ਚ ਆ ਗਈ, ਤੇ ਇਹਦਾ ਵੀ ਤੁਸੀਂ ਲੇਵਾ ਭਾਂਡਾ ਵੇਖ ਕੇ ਗੈਸ ਆਪ ਲਾਇਓ ਵੀ ਤੁਹਾਡੀ ਸੇਵਾ ਤੇ ਤੁਸੀਂ ਇਹਦੇ ਥੱਲਿਓਂ ਕਿੰਨਾ ਦੁੱਧ ਚੋ ਸਕਦੇ ਹੋ। ਮਾਲਕਾਂ ਨੇ ਬਹੁਤ ਚੰਗਾ ਦੁੱਧ ਦੱਸਿਆ, ਬਾਕੀ ਇਹ ਕੀ ਦੱਸਦੇ ਆ ਭਰਾ ਹਰੀ, ਆਪਾਂ ਇਹਨਾਂ ਤੋਂ ਵੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਜੇ ਦਿਨ ਪਏ ਆ ਤੇ ਗਾਵਾਂ ਵਾਲਾ ਲੇਵਾ ਅੱਜ ਵੀ ਲਈ ਫਿਰਦੀ ਆ। ਕਰੋ ਚੈੱਕ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਜੱਗੇ ਕਲਾਸ। ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਫੌਜੀ ਸਾਹਿਬ?
ਸਤਿ ਸ਼੍ਰੀ ਅਕਾਲ ਕੁਲਦੀਪ, ਹੋਰ ਸੁਣਾਓ ਕੀ ਹਾਲ ਚਾਲ ਆ?
ਬਹੁਤ ਵਧੀਆ ਮਿਹਰਾਂ, ਤੁਸੀਂ ਸੁਣਾਓ?
ਬਸ ਮਿਹਰਾਂ ਵਾਹਿਗੁਰੂ, ਹੋਰ ਘਰ ਪਰਿਵਾਰ ਠੀਕ ਠਾਕ?
ਚੜ੍ਹਦੀ ਕਲਾ, ਚੜ੍ਹਦੀ ਕਲਾ।
Sandhu Dairy Farm ਦੇਖਣ ਵਾਲੇ ਸਾਰੇ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ।
ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਸਾਰੇ ਚੜ੍ਹਦੀ ਕਲਾ ਵਿੱਚ ਹੋਣ, ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ ਆਪਾਂ ਨੂੰ, ਨਿਮਾਣਿਆ ਜਿਹਾ ਨੂੰ ਇੰਨੇ ਜੋਗੇ ਹੈ ਨਹੀਂ ਸੀ,
ਸ਼ੁਕਰ ਆ ਪ੍ਰਮਾਤਮਾ ਦਾ। ਹਾਂ, ਹੈ ਨਹੀਂ, ਮਹਾਰਾਜ ਦੀ
ਜਿੰਨੇ ਸੋਕੇ ਕਰਤੇ,
ਜਿੰਨੇ ਜੋਗੇ ਕਰਤਾ ਆਪਾਂ ਨੂੰ।
ਕਰਤਾ, ਧੰਨਵਾਦ ਰੱਬ ਦਾ, ਹਨਾ।
ਹਾਂਜੀ,
ਤੇ ਨਾਲ ਹੀ ਧੰਨਵਾਦ ਉਹਨਾਂ ਭੈਣਾਂ ਭਰਾਵਾਂ ਦਾ, ਕਿਉਂਕਿ ਬੰਦਿਆਂ 'ਚ ਹੀ ਰੱਬ ਵਸਦਾ ਜੱਗੇ,
ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਦਾ ਪਿਆਰ ਮਿਲਦਾ ਆਪਾਂ ਨੂੰ, ਬੰਦਿਆਂ 'ਚ।
ਵੱਜਦਾ ਬਸ, ਸਹੀ ਗੱਲ ਹੈ ਜੀ।
ਹਨਾ। ਵੀ ਜੇ ਉਹ ਪਿਆਰ ਕਰਦੇ ਆ ਤੇ ਤਾਂ ਹੀ ਮਾੜਾ ਮੋੜ ਤੁਰੇ ਆਉਣੇ ਆ।
ਤੁਰੇ ਆਉਂਦੇ ਸਾਂ, ਸਹੀ ਗੱਲ ਹੈ।
ਹਾਂ, ਤਾਂ ਹੀ ਤੁਰੇ ਆਉਣੇ ਹੈਗੇ।
ਤੇ ਐਡਰੈਸ ਦੱਸੀਏ ਕਿ ਲੋੜ ਹੀ ਨਹੀਂ?
ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ, ਜੌੜੀਆਂ ਨਹਿਰਾਂ ਦੇ ਪਿੰਡ ਆਪਣਾ ਵਾੜਾ ਭਾਈ ਗਿਆ, ਕੱਬਰ ਵੱਛਾ, ਭਾਗਥਲਾ, ਸਰਾਂ ਵਾਲੀ ਆਹ ਨੇੜੇ ਪਿੰਡ ਆਪਣਾ ਸਿਆਦੀ।
ਹਾਂਜੀ, ਸਰਾਂ ਵਾਲੀ ਸਜਾਦੀ, ਹਨਾ, ਆਂਢ ਗੁਆਂਢ ਆ ਗਏ।
ਹਾਂ, ਇਹ ਪਿੰਡ ਆਪਣੇ। ਹਾਂਜੀ, ਆਂਢ ਗੁਆਂਢ ਪਿੰਡ ਜਿਹੜੇ
ਤੇ ਫੌਜੀ ਸਾਹਿਬ ਦਾ ਨਗਰ ਵੀ ਜਮਾਂ ਨਾਲ ਹੀ ਆ, ਕੱਬਰ ਵੱਛਾ।
ਨਾਲ ਹੀ ਕੱਬਰ ਵੱਛਾ। ਹਾਂ, ਨਹਿਰਾਂ ਹੀ ਆ ਵਿੱਚ।
ਤੇ ਨੰਬਰ
ਨੰਬਰ 95014 66937, 95014 66937।
ਅੱਜ ਫਿਰ ਦੋ ਮਈਆਂ ਝੋਟੀਆਂ ਲਿਆਏ।
ਹਾਂਜੀ, ਦੋ ਹੀ।
ਇਹਦਾ ਕੀ ਲੇਖਾ ਜੋਖਾ ਜੱਗੇ?
ਇਹ ਮਾਲਕਾਂ ਨੇ ਤਾਂ ਆਪਾਂ ਨੂੰ ਤੀਜੇ ਕਿਹਾ, ਭਲਾ ਅਗਲਾ ਚੌਥਾ ਮੰਨ ਲਿਆ ਨਾ ਤੀਜਾ ਮੰਨ ਲੇ।
ਵੀ ਮਾਲਕਾਂ ਨੇ ਆਪਾਂ ਨੂੰ ਤੀਜਾ ਸੂਆ ਕਿਹਾ ਤੇ ਲੈਣ ਵਾਲਾ ਭਾਵੇਂ ਚੌਥਾ ਮੰਨ ਲੇ, ਤੀਜਾ ਮੰਨ ਲੇ, ਉਹਦੇ ਤੇ ਡਿਪੈਂਡ ਆ।
ਹਾਂਜੀ, ਉਹਦੇ ਤੇ ਡਿਪੈਂਡ ਆ।
ਚੌਥਾ ਮੰਨ ਲੈ ਜਾਏ, ਬਾਕੀ ਇੱਕ ਸੂਏ ਨਾਲ ਤਾਂ ਕੁਲਦੀਪ ਵੀਰ ਕੋਈ ਪਸ਼ੂ ਬੁੱਢਾ ਨਹੀਂ ਹੁੰਦਾਗਾ।
ਹਾਂਜੀ ਹਾਂਜੀ,
ਯਾਰ 20 20 22 22 ਸੂਏ ਸੂੰਦੀਆਂ।
ਕਰਮ ਵਾਲੇ ਆ 20 20 22 22 ਸੂਏ ਸੂੰਦੇ ਹੁੰਦੀਆਂ ਹੈਗੀਆਂ।
ਮਾਲਕਾਂ ਨੇ ਆਪਾਂ ਨੂੰ ਕਿਹਾ ਜੀ ਇਹਨੇ 17 ਤੋਂ 18 ਕਿਲੋ ਦਿੱਤਾ ਪਿਛਲੇ ਸੂਏ।
ਓਕੇ,
ਹਾਂਜੀ, ਵੇਖੋ ਹਜੇ ਹਫਤਾ ਨਹੀਂ
ਜਾਤ ਨਸਲ ਹੀ ਬਹੁਤ ਜ਼ਿਆਦੇ ਆ।
ਹਾਂ, ਇੱਕ ਹਫਤਾ ਨਹੀਂ ਸੂੰਦੀ, ਹਨਾ।
ਸੂੰਦੀ ਮੱਝ ਤੇ। ਹਾਂਜੀ, ਹਾਂ ਹਾਂ, ਇੱਕ ਨਹੀਂ।
ਕਿਆ ਬਾਤ ਆ। ਤੇ ਜੱਗੇ ਟਿੱਪਣ ਟੁੱਪਣ
ਜਮਾ ਜਮਾ ਓਕੇ ਜੀ, ਇੱਕ ਨੰਬਰ, 100 ਦੀ 100 ਜਮਾ।
100 ਦੀ 100 ਆਈ। ਤੇ ਬਾਕੀ ਆਪਾਂ ਤਾਂ ਕੋਸ਼ਿਸ਼ ਕਰਾਂਗੇ ਵੀ ਅਗਲਾ ਸੱਜਣ ਇੱਥੇ ਆਵੇ, ਆਪਦੀ ਟਿੱਪ ਕੇ ਲੈ ਜੇ,
ਵੇਖੋ ਜੇ ਲੈ। ਹਾਂ ਹਾਂਜੀ ਹਾਂਜੀ, ਚਿੱਪ ਕੇ ਲਿਆਵੇ ਥਣ ਆਪਦੇ, ਚਿੱਪ ਕੇ ਲੈ ਜਾਵੇ, ਭਾਰ ਦੀ ਆਪਣੀ ਗਰੰਟੀ ਹੋਊ, ਭਾਰ ਦੀ ਗਰੰਟੀ ਦੇ ਦਾਂਗੇ ਆਪਾਂ।
ਭਾਰ ਦੀ ਗਾਰੰਟੀ ਦੇਵਾਂਗੇ। ਗਾੜੀ ਵੀ ਬਹੁਤ ਚੰਗੀ ਰੱਖੂ ਫੌਜੀ ਸਾਹਿਬ, ਹਨਾ?
ਬਹੁਤ ਜ਼ਿਆਦਾ 3 3.5 ਕਿਲੋ ਦੀ ਗਾੜੀ ਰੱਖੂਗੀ।
ਵੀ ਜਿਹਦਾ ਦੁੱਧ 16-17 ਕਿਲੋ ਕੱਢਣਾ
ਹਾਂ
ਹਾਂ, ਉਹਨੇ ਗਾੜੀ ਰੱਖਣੀ ਰੱਖਣੀ ਆ।
ਆ, ਗਾੜੀ ਤਾਂ ਉਹਨੇ ਰੱਖਣੀ ਰੱਖਣੀ ਆ।
ਵੇਖੋ
ਹਾਂ, ਮਿਲਕ ਮੈਨ ਵੇਖੋ ਆਉਂਦੀ
ਮਿਲਕ
ਵੇਖੋ ਮਿਲਕ ਵੇਂਗ ਵੇਖੋ
ਹਨਾ।
ਵੇਣ ਦੇਖੋ
ਕਿੱਡੀ ਆਉਣ ਡਈ ਆ। ਥਣ ਵੇਖੋ ਕਿਆ ਮੁੱਠੀ ਵਾਲਾ ਚਵਾ, ਇੱਕ ਨੰਬਰ ਹੋਊਗਾ,
ਥਣ ਮੁੱਠੀਆਂ ਚਵਾ ਤਾਂ ਬੜਾ ਸੋਹਣਾ ਲੱਗਿਆ ਕੁਲਦੀਪ ਵੀਰ, ਹੱਦੋਂ ਵੱਧ ਇੱਕ ਥਣ
ਨਹੀਂ ਵਾਕਈ ਕੋਈ ਸ਼ੱਕ ਨਹੀਂ, ਹਜੇ ਤਾਂ ਜਮਾਂ ਢਿੱਲਾ ਲੇਵਾ ਲਈ ਫਿਰਦੀ ਆ।
ਬਟਨ ਵਾਲਾ ਲੇਵਾ। ਅਜੇ ਵੇਖੋ ਪੁੜਾ ਵੀ ਮਾੜਾ ਮਾੜਾ ਭੰਨਣ ਲੱਗੀ ਹਜੇ ਤਾਂ। ਇੱਧਰ ਲੈ
ਉਹਦੇ ਢਿੱਲ
ਹਾਂ,
ਆ ਆਉਣਾ ਹਜੇ ਤਾਂ, ਇਹਨੇ ਝੋਲ ਸਾਰੀ ਪਈ ਆ, ਤੋੜ ਕੇ ਦਿਖਾ ਦੇਣੇ।
ਢਿੱਲ ਸਾਰੀ ਕੱਢ ਕੇ ਫੇਰ ਦੂੰਗੀ ਕਰਮ ਵਾਲੀ ਨੂੰ।
ਦਿਨ ਲੈ ਜੂ ਹਜੇ ਹਫਤਾ।
ਹਫਤਾ ਹਫਤਾ ਨਹੀਂ ਸੁਣਦੀ ਜੀ ਹਜੇ ਪੂਰੀ।
ਹਫਤਾ ਲੈ ਜਾਓ, ਹਫਤਾ ਨਾ 5-6 ਦਿਨ ਤੇ ਬਾਕੀ ਉਸ ਤਰ੍ਹਾਂ ਕੇ ਕਈ ਵਾਰ ਪਸ਼ੂ ਇੱਕ ਅੱਧਾ ਦਿਨ ਅੱਗਾ ਪਿੱਛਾ ਵੀ ਕਰ ਜਾਂਦਾ।
ਹਾਂ, ਅੱਗਾ ਪਿੱਛਾ ਵੀ ਕਰ ਜਾਂਦਾ ਗੱਡੀ ਗੁੱਡੀ 'ਚ ਚੜਨਾ।
ਹਾਂਜੀ, ਛਲਕ ਜਾਂਦਾ ਪਸ਼ੂ।
ਓਕੇ, ਲੈ ਵੇਖੋ ਸੱਜਣੋ, ਬਾਡੀ ਸਟਰਕਚਰ ਮੈਂ ਦਾ ਚੈੱਕ ਕਰ ਲਓ, ਵਜਨ ਵੱਟਾ, ਵਜਨ ਵੱਟਾ, ਪਿੱਠ ਪੁੜਾ ਸਾਂਭੀ ਵੀ ਗਏ ਸੱਜਣ ਨੇ ਚੰਗੀ ਆ।
ਕੱਦ ਕਾਠ ਵੇਖੋ ਤੇ ਪਲੀ ਕਿੰਨੀ ਆ।
ਵੇਖੋ ਬਰੀਕ ਚਮੜੀ ਦੀ, ਜਿਵੇਂ ਕਹਿ ਦਈਏ ਕਾਗਜ਼ ਵਾਲਾ ਪਿੰਡਾ, ਲੇਵੇ ਤੋਂ ਵੇਖਿਓ ਕਿਵੇਂ ਵੱਟ ਦੀਦੇ ਆ, ਉਵੇਂ ਹੀ ਨਜ਼ਰ ਆਉਂਦੇ ਆ ਜਿਵੇਂ, ਕਿਉਂਕਿ ਸਰੀਰ ਦੀ ਚਮੜੀ ਇੰਨੀ ਪਤਲੀ ਆ। ਦੇਊਗੀ ਦੁੱਧ ਸੱਜਣੋ, ਬੇਫਿਕਰ ਹੋ ਜਿਓ, ਕਿਉਂਕਿ ਜੇ ਇਹਨੇ ਦੁੱਧ ਨਾ ਦਿੱਤਾ ਤਾਂ ਫੇਰ ਹੁਣ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਫਲਾਨੀ ਮੈਂਹ ਦੁੱਧ ਦੇਊਗੀ। ਫੁੱਲ ਕੁਆਲਿਟੀ ਮੱਝ ਦੀ ਦੁੱਧ ਵਾਲੀ ਆ। ਆਹ ਵੇਖੋ, ਬੰਨ ਲੈਣ ਦੇ, ਉਦੋਂ ਬਾਅਦ ਤੁਹਾਨੂੰ ਨੇੜਿਓਂ ਫੇਰ ਵੀ ਥਣ ਲੇਵੇ ਦੀ ਕੁਆਲਿਟੀ ਜਿੰਨੀ ਹੋ ਸਕੀ ਚੈੱਕ ਕਰਾਵਾਂਗੇ। ਬਾਕੀ ਓਕੇ ਰਿਪੋਰਟ ਆ। ਦੁੱਧ ਅਗਲਾ ਜਿੰਨੀ ਸੇਵਾ ਕਰ ਲੂ ਓਨਾ ਹੀ ਪੀ ਲੂ।
ਉਹਨੇ ਚਲੋ ਮੇਰੇ ਹਿਸਾਬ ਨਾਲ ਦੁੱਧ ਭਲਾ 18 19 ਕਿਲੋ ਦੇ ਦੇ, ਪਰ ਗੱਲ ਸਾਂਭ ਤੇ ਆ।
ਹਾਂ
ਦੁੱਧ ਸੇਵਾ ਦੇ ਉੱਤੇ ਡਿਪੈਂਡ ਕਰਦਾ
ਵੇਖੋ ਚਮੜੀ ਵੇਖੋ ਲੈ।
ਹਾਂ,
ਬਾਕੀ ਦੁੱਧ ਵੀ ਉਹਨੇ ਕੱਢਣਾ ਜਿਹਦੇ ਥੱਲੇ ਭਾਂਡਾ ਹੈਗਾ।
ਹਾਂ,
ਬਿਲਕੁਲ
ਜੇ ਆਪਾਂ ਕਹਿੰਦੇ ਗਲਾਸ ਦੇ ਵਿੱਚ 10 ਕਿਲੋ ਪੈ ਜੂ, ਗਲਾਸ 'ਚ ਤਾਂ ਪੈਣਾ ਨਹੀਂਗਾ।
ਪੈਣਾ ਨਹੀਂ
ਜੇ ਹੁਣ ਬਾਲਟਾ ਹੋਊ ਥੱਲੇ ਤਾਂ ਬਾਲਟੇ 'ਚ ਪੈਣਾ।
ਬਾਲ।
ਸੀਲ ਵੀ ਪੂਰੀ ਲੈ।
ਠੀਕ ਆ,
ਹਾਂ, ਇਹ ਥੋੜਾ ਕੈਮਰੇ ਦਾ ਕਰਦੀ ਨਹੀਂ ਤੇ
ਲੈ ਵੇਖੋ ਲੈ, ਕੈਮਰੇ ਦਾ ਕਰਦੀ ਤੇ ਐਂ ਬਹਾ ਲੈਂਦੀ ਥੱਲੇ।
ਇਹ ਤਾਂ ਮਿੱਠੀ ਆ, ਪੂਛ ਚੱਕਦੀ ਆ।
ਲਓ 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 ਵੇਖੋ।
ਪੂਛ ਚੱਕਦੀ, ਉਹ ਇੱਕ ਕੈਮਰੇ ਦਾ ਥੋੜਾ ਕਰਦਾ ਪਸ਼ੂ, ਬਾਕੀ ਹਾਂ
ਆ ਪਸ਼ੂ ਨੂੰ ਐ ਹੁੰਦਾ ਪਤਾ ਨਹੀਂ ਕੀ ਕਰਨਗੇ ਮੈਨੂੰ, ਇੱਕ ਉੱਪਰੇ ਥਾਈਆਂ ਹੁੰਦੀਆਂ।
ਬਾਕੀ ਉਹ ਓਪਰਾ ਮਨ ਮੰਨਦਾ ਹੀ ਹੈਗਾ ਪਸ਼ੂ।
ਹਾਂਜੀ, ਇਹ ਤਾਂ ਵੇਖੋ ਪੂਰਾ ਤੋੜਨ ਨਹੀਂ ਲੱਗੀ।
ਹਾਂ, ਨਹੀਂ ਨਹੀਂ, ਵਾਕਿਆ ਜੱਟਾ ਕੋਈ
ਹਾਂ,
ਆ ਜਿਹੜੇ ਪਿਛਲੀਆਂ ਢਿੱਲਾਂ
ਸ਼ੱਕ ਨਹੀਂ।
ਪੂਰਾ ਪੂਰਾ ਦੁੱਧ ਦਊਗੀ, 18 ਕਿਲੋ ਦੁੱਧ ਐਤਕੀ ਪੱਕਾ ਦਊਗੀ।
ਸਾਰੀਆਂ ਨਾ ਤੰਗ ਕਰਦੀਆਂ ਕਰਮ ਵਾਲੀ।
ਹਾਂ ਵੇਖੋ ਸੱਜਣੋ, ਤੇ ਸ਼ਾਹ ਜੀ ਇਹਦਾ ਰੇਟ ਕੀ ਕਰਾਂਗੇ?
ਰੇਟ ਤਾਂ ਕਰਨ ਨੂੰ ਇਹੋ ਜਿਹਾ ਭਲਾ 180 70 ਜੋ ਮਰਜ਼ੀ ਕਰ ਲਈਏ, 160 ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂ, 1 ਲੱਖ
ਹਾਂਜੀ, 60,000।
ਜਿਹਨੇ ਕਸਾਈਆਂ ਦੇ ਵਿੱਚ ਪੈਣਾ ਕੁਲਦੀਪ ਵੀਰ, ਉਹਦੇ ਲਈ 170 75 ਆ।
ਠੀਕ ਆ।
ਜੇ ਸੰਤੁਸ਼ਟੀ ਕਰਨੀ ਉਹਨੇ, ਹਾਂ ਮੈਂ 15,000 ਘਟਾ ਲਿਆ ਹੈਗਾ, ਤੇ ਜੇ ਛੋੜ ਛੱਪੇ ਵਾਲਾ ਹੀ ਰੱਖਣਾ ਹੈਗਾ ਤੇ 160 ਦੇ ਵਿੱਚੋਂ ਛੋੜ ਛੱਪਾ ਕਰਾਂਗੇ।
ਹਾਂ ਹਾਂਜੀ,
ਤੇ ਕਈ ਵਾਰ ਬੰਦਾ ਇਹੋ ਜਿਹਾ ਮਿਲ ਜਾਂਦਾ ਹੈਗਾ, ਬਾਤਚੀਤ ਹੀ ਇੰਨੀ ਚੰਗੀ ਹੁੰਦੀ ਆ ਉਹਦੀ,
ਹਾਂ, ਕਈ ਵਾਰੀ
ਹਾਂ, ਬੋਲ ਬਾਣੀ
ਸਾਵਿਆਂ ਦੇ ਵਿੱਚ ਬੋਲ ਬਾਣੀ ਇੰਨੀ ਚੰਗੀ ਹੁੰਦੀ ਆ, ਕਈ ਵਾਰ ਸਾਵਿਆਂ 'ਚ ਵੀ ਦੇਣਾ ਪੈ
ਹਾਂ
ਆ, ਦਿਲ ਜਿੱਤ ਲੈਂਦਾ ਅਗਲਾ,
ਜਾਂਦਾ, ਦਿਲ ਜਿੱਤ ਲੈਂਦਾ,
ਦਿਲ ਜਿੱਤ ਲੈਂਦਾ।
ਹਨਾ?
ਸਾਵਿਆਂ 'ਚ ਵੀ ਦੇਣਾ ਪੈ ਜਾਂਦਾ ਹੈਗਾ।
ਇਹ ਹੁੰਦੇ ਆ ਬੰਦੇ ਕਈ ਸੱਜਣ,
ਹਾਂਜੀ, ਹੁੰਦੇ ਨੇ
ਬਹੁਤ ਜ਼ਿਆਦਾ ਹੁੰਦੇ ਹੈਗੇ,
ਉਹਨਾਂ ਦੇ ਗੱਲ ਕਰਨ ਦਾ ਲਹਿਜਾ ਹੀ ਇੰਨਾ ਵਧੀਆ ਹੁੰਦਾ ਤੇ ਉਦੋਂ ਬੋਲਿਆ ਹੀ ਨਹੀਂ ਜਾਂਦਾ ਅੱਗੋਂ।
ਇਹਦੇ ਛੋੜ ਵੀ ਆਪਾਂ। ਹਾਂਜੀ
ਬੋਲਿਆ ਨਹੀਂ ਜਾਂਦਾ ਹੈਗਾ,
ਤੇ ਕਈ ਬੰਦਿਆਂ ਨੇ ਫੁੱਲ ਪੈਸੇ ਵੀ ਲਾ ਦੇਣੇ ਹੁੰਦੇ ਆ ਤੇ ਉਹਨਾਂ ਨੂੰ ਮੱਝ ਦੇਣ ਨੂੰ ਵੀ ਨਹੀਂ ਜੀ ਕਰਦਾ।
ਹਾਂਜੀ, ਸਹੀ ਗੱਲ ਹੈ। ਤਾਂ ਵੀ ਹੌਲੀ ਹੌਲੀ ਤਾਂ ਕਰ ਆਉਣਾ ਉਹਨੇ।
ਮੱਝ ਦੇਣ ਨੂੰ ਵੀ ਜੀ ਨਹੀਂ ਕਰਦਾ ਹੈਗਾ।
ਹਾਂ, 160 ਚੋਂ ਕਿੰਨਾ ਮਾਨਤਾਨ ਕਰਦੇ?
ਆਪਾਂ ਇਹਦੇ 2000 ਰੁਪਇਆ ਮਾਨਤਾਨ ਕਰ ਦਾਂਗੇ,
ਫੌਜੀ ਵੀ ਕਰੂਗਾ ਕੱਬਰ ਵੱਛੋਂ ਆਇਆ ਕਿ ਨਹੀਂ
ਕਰ ਦੂਗਾ।
ਇੱਕ ਹੋਰ ਛੱਡ ਦਾਂਗੇ ਯਾਰ ਕੁਲਦੀਪ,
ਕਰ ਦੂਗਾ?
ਕਿੰਨੇ ਚੋਂ?
ਹੈ ਇਹ
ਕਿੰਨੇ ਚੋਂ?
58 57 ਹੀ ਦੇ ਦਾਂ।
58 ਕੀਤਾ, 57 ਹੀ ਦੇ ਦਾਂਗੇ।
ਠੀਕ ਆ, 57 ਦੀ।
ਹਾਂ,
ਹਾਂ, ਪਰ ਆਏ ਦਾ ਮਾਨਦਾਨ ਫੇਰ ਕਰਾਂਗੇ,
ਓਕੇ,
ਹੋਰ ਕਰ ਦਾਂਗੇ।
ਵੀ ਚਾਹ ਪਾਣੀ ਪਿਆ ਦਿਆਂਗੇ।
ਚਾਹ ਪਾਣੀ ਪੂਰੇ ਫੁੱਲ ਪਿਆਵਾਂਗੇ ਯਾਰ ਬਾਈ।
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਜੀ, ਕੋਈ ਗੱਲ ਨਹੀਂ।
ਤੇ ਇਹਦਾ ਕੀ ਲੇਖਾ ਜੋਖਾ ਜੱਗੇ?
ਇਹ ਵੀਰੇ ਤੀਜਾ ਸੂਆ ਸੂਣੀ ਆ।
ਓਕੇ,
ਹਾਂਜੀ, ਦੂਜੇ ਸੂਏ ਮਾਲਕਾਂ ਨੇ 15 ਕਿਲੋ ਦੁੱਧ ਦੱਸਿਆ ਵੀ ਚੋਇਆ ਸੀ ਇਹਦੇ ਤੋਂ।
ਠੀਕ ਆ।
ਹਾਂਜੀ, ਨੀਲੀ ਰਾਵੀ ਦੀ ਪਿਓਰ ਆ ਜਮਾ। ਤੇ ਹਾਂਜੀ, ਹਜੇ ਮੱਝ 10 ਤੋਂ 12 ਦਿਨ ਨਹੀਂ ਸੂੰਦੀ।
ਵੇਲ ਕੱਦ ਬਹੁਤ ਆ ਹਨਾ।
ਵੇਖੋ ਇੱਧਰ ਲੇਵਾ ਕਿੰਨਾ ਤੇ ਚਵਾ ਇਹ ਵੀ ਕਹਿੰਦੀ ਇੱਕ ਨੰਬਰ।
ਹਾਂ, ਹਜੇ ਤਾਂ ਉਹਦੇ ਕਹਿਣਾ ਉਹ ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ ਹਨਾ, ਬਾਨਾ ਹਜੇ।
ਹਾਂਜੀ ਹਾਂਜੀ, ਬੰਨਾ ਹਜੇ ਤਾਂ ਇਹਨੇ।
ਇਹਦਾ ਬਾਨਾ ਹੀ ਬਹੁਤ ਐ ਇਹਨੇ ਕਰਮ ਵਾਲੀ ਦਾ।
ਵੇਖੋ ਪਿੱਠ ਪੁੜਾ ਤੇ ਕੱਦ ਕੜਾ ਕਿੱਥੇ ਲੱਗਾ ਇਹਨੂੰ, ਇੱਧਰ ਵੇਖੋ ਆ ਪੂਰਾ ਪੂਰਾ ਵੱਡੀ ਆ, ਕੋਈ ਨਿੱਕੀ ਕਰਕੇ ਸੌਦਾ ਨਾ ਕਰੇ, ਫੁੱਲ ਵੱਡੀ ਕਰਕੇ ਸੌਦਾ ਕਰੇ ਸਾਡੇ ਨਾਲ।
ਹਾਂ, ਸੂਲ ਨਾਲ ਲੇਵਾ ਲਾ ਦੂਗੀ, ਪਿੱਠ ਪੁੜਾ ਹਨਾ। ਹਾਂ, ਫੁੱਲ ਕੱਦ ਕਾਠ ਵਾਲੀ ਮੈਂ, ਵੇਲ ਵੱਟੇ ਵਾਲੀ।
ਹਾਂਜੀ ਹਾਂਜੀ, ਇਹ ਨਾ
ਬਾਕੀ ਇੱਕ ਗੱਲ ਹੋਰ ਆ, ਬੱਚੇ ਬੁੱਚੇ ਨੀਲੀ ਦੇ ਲੈਣੇ ਬਹੁਤ ਚੰਗੇ ਦਊਗੀ।
ਬਹੁਤ ਬਹੁਤ ਚੰਗੇ ਦਊਗੀ ਪੂਰੇ।
ਬੱਚੇ ਲੈਣ ਵਾਸਤੇ ਬਹੁਤ ਵਧੀਆ।
ਹਾਂ
ਇਹ ਵੀ ਆ ਬੱਚੇ ਵੀ ਦਊਗੀ, ਦੁੱਧ ਵੀ ਦਊਗੀ।
ਬਾਕੀ ਚਵਾ ਤਾਂ ਇੰਨਾ ਪੋਲਾ ਲੱਗਿਆ ਨਾ ਕੁਲਦੀਪ ਵੀਰ, ਮੈਂ ਕਿਹਾ ਰਿਕਾਰਡ ਤੋੜ ਹੀ ਆ।
ਬਿਲਕੁਲ ਬਿਲਕੁਲ, ਠੀਕ ਆ। ਵੀ ਜਦੋਂ ਟਿੱਪੀ ਆ ਦੱਸਦੀ ਆ ਵੀ ਮੈਂ ਪਾਸ
ਦੱਸਦੀ ਆ
ਤੇ ਨਾਲੇ ਸੀਲ ਇੰਨੀ ਭਲਾ ਅੱਗੇ ਨਾ ਖੜੋ ਤਿੱਪਣ ਲੱਗਿਆ, ਐਂ ਹੀ ਤਿੱਪ ਲੋ।
ਹੋਈ ਆ, ਐਂ ਹੀ ਟਿੱਪ ਲੋ। ਓਕੇ, ਨਹੀਂ ਹੁਣ ਹੌਲੀ ਹੌਲੀ ਨਸਲਾਂ ਦਾ ਫਰਕ ਪੈਂਦਾ ਜਾਂਦਾ, ਮਈਆਂ ਪੰਜਾਬ 'ਚ ਵੀ ਟੌਪ ਟੌਪ ਦੀਆਂ ਤਿਆਰ ਹੋਈ ਜਾਂਦੀਆਂ।
ਹਾਂਜੀ ਹਾਂਜੀ, ਪੂਰੀਆਂ ਪੂਰੀਆਂ ਜੀ, ਪੂਰੀਆਂ, ਸਹੀ ਗੱਲ ਹੈ।
ਇਹ ਭਾਈ ਦੇ ਤਾਂ ਹੈਗੇ ਹਜੇ ਵੀ ਕਈ ਸੱਜਣ ਹਰਿਆਣੇ ਨੂੰ, ਪਰ ਹਰਿਆਣੇ ਜਾ ਕੇ ਆ ਵੀ 2 ਲੱਖ ਦੀ ਲੈ ਲੈਣਗੇ, ਇੱਥੇ ਨਹੀਂ ਲੈਣੀ ਇਹਨਾਂ ਨੇ।
ਵੇਖ ਹਰਿਆਣੇ ਤੋਂ ਉਹ, ਸਹੀ ਗੱਲ ਹੈ, ਸਹੀ ਗੱਲ ਹੈ, ਇੱਥੇ ਨਹੀਂ ਲੈਣੀ, ਸਹੀ ਗੱਲ ਹੈ।
ਤੇਰੀ ਨਾਂ ਚੱਲਦਾ ਨਾ, ਨਾਂ ਚੱਲਦਾ ਹਰਿਆਣੇ ਦਾ,
ਹਾਂ, ਆਹੀ ਕਿਸੇ ਬਰੀਡਰ ਕੋਲੇ ਖੜੀ ਕਰਦੀ ਤੇ ਫਿਰ ਉੱਥੋਂ ਵੀ ਲੈ ਲੈਣਗੇ,
ਫਿਰ ਉੱਥੋਂ ਵੀ ਹੋ ਜਾਂਦੀ ਹੈਗੀ
ਵੇਖੋ ਚਮੜੀ ਇੱਧਰ।
ਕਹਿ ਦੇਣਗੇ ਫਲਾਨੇ ਤੋਂ ਲਈ ਆ ਨਾ।
ਹਾਂਜੀ ਹਾਂਜੀ,
ਕਾਲੀ ਦਾ।
ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਚੀਜ਼ ਦੀ ਕਦਰ ਕਰਿਆ ਕਰੋ ਹਨਾ।
ਨਹੀਂ ਨਹੀਂ, ਆਪਾਂ ਕਿਸੇ ਨੂੰ ਮਾੜਾ ਕਾਹਨੂੰ ਕਹਿਣਾ, ਕਦਰ ਕਰਿਆ ਕਰੋ, ਸਹੀ ਗੱਲ ਹੈ ਜੀ।
ਹਾਂ ਜੱਗੇ ਉਹਦੀ ਫੜੀ ਪੂਛ ਆ ਵੇਖੋ, ਤੁਹਾਨੂੰ ਲੇਵਾ ਵਿਖਾਉਂਦੀ ਆਊਗੀ ਕਿਸੇ ਦੇ ਘਰੇ। ਕਿਆ ਬਾਤਾਂ,
ਇਹ ਤਾਂ ਇੱਕ ਚੀਜ਼ ਆ ਵੀਰੇ, ਚੀਜ਼।
ਵਾਕਿਆ ਹੀ।
ਇਹਦਾ ਮੁੱਲ ਵੀਰੇ ਆਪਾਂ ਫੋਨ ਤੇ ਕਰਾਂਗੇ ਜੀ।
ਓਕੇ,
ਹਾਂਜੀ,
ਕੁਲਦੀਪ ਵੀਰ ਆਇਆ ਨਾ, ਕਈ 10-15 ਦਿਨ ਸਾਂਭਣ ਵਾਲੇ ਮੇਰੇ ਵਰਗੇ ਭਰਾ ਵੀ ਹੁੰਦੇ ਹੈਗੇ ਆ,
ਬਿਲਕੁਲ ਉਹਨਾਂ ਨੇ ਵੇਚਣੀ ਆ।
ਉਹਨਾਂ ਨੇ ਵੇਚਣੀ ਹੈਗੀ ਆ, ਚਲੋ ਉਹਦੇ ਨਾਲ ਉਹੋ ਜਿਹਾ ਹੋ ਜਾਂਦਾ ਹੈਗਾ, ਰੋਟੀ ਛੱਡ ਕੇ ਦੇਣੀ ਪੈਂਦੀ ਆ।
ਹਾਂ, ਸਿਆਣੀ ਗੱਲ ਆ।
ਹਾਂ, ਰੋਟੀ ਛੱਡ ਕੇ ਦੇਵਾਂਗੇ, ਅਗਲੀ ਵਾਰ ਨੂੰ ਫੇਰ ਬੰਦਾ ਆਉਂਦਾ ਹੈਗਾ।
ਆਉਂਦਾ ਹੈਗਾ। ਤੇ ਬਾਕੀ ਥਣ ਥੁਣ ਦਾ ਸਾਈਜ਼ ਇਹਦਾ ਵੀ ਬਹੁਤ ਚੰਗਾ ਹਨਾ।
ਬਹੁਤ ਬਹੁਤ ਚੰਗਾ ਜੀ।
ਬਹੁਤ ਜ਼ਿਆਦਾ ਚੰਗਾ। ਜੇ ਅੱਜ ਰੇਟ ਕਰਦੇ ਆ, ਅਗਲਾ ਕਹਿੰਦਾ ਯਾਰ ਉਸ ਦਿਨ ਤੇ ਇਹ ਰੇਟ ਕੀਤਾ ਸੀਗਾ, ਹੁਣ 15 ਦਿਨ ਇਹਨੇ ਵਿਚਾਰੀ ਨੇ ਖਾਣਾ।
ਜੇ ਆਪਾਂ 15 ਦਿਨ ਸਾਂਭੀ ਫਿਰ ਰੇਟ ਉਸ ਹਿਸਾਬ ਨਾਲ ਫਿਰ ਵੀਡੀਓ 'ਚ ਕਰਾਂਗੇ ਉਦੋਂ ਹੀ।
ਬਿਲਕੁਲ ਸਮਝ ਗਏ ਵੀ ਅੱਜ ਕੱਚੀ ਮੈਂਹ ਦਾ ਰੇਟ ਕਰ ਲਈਏ ਤੇ ਗਲਤ ਹੁੰਦਾ।
ਹਾਂਜੀ, ਕੱਚੀ ਦਾ ਗਲਤ ਹੁੰਦਾ ਹੈ।
ਹਾਂ, ਗਲਤ ਹੋ ਜਾਂਦਾ ਹੈਗਾ, ਹੋਊਗਾ
ਹਾਂਜੀ,
ਓਕੇ, ਠੀਕ ਆ,
ਜਾਇਜ਼।
ਇਹ ਨਹੀਂ ਕੋਈ ਐਵੇਂ ਆਪਾਂ ਇਹਦਾ 2 ਲੱਖ ਕਰੀ ਜਾਵਾਂਗੇ।
ਇਹ ਨਹੀਂ ਆਪਾਂ ਵੀ ਪਿੱਠ ਪੁੜਾ ਚੰਗਾ ਹੈਗਾ, ਕੁਆਲਿਟੀ ਚੰਗੀ ਹੈਗੀ, 2 ਲੱਖ ਕਰ ਦਾਂਗੇ, ਆਊਗਾ 1.5 ਤੋਂ ਅੰਦਰ ਹੀ।
ਠੀਕ ਆ, ਓਕੇ,
ਹਾਂਜੀ
ਹਾਂ, ਲੱਖੋਂ ਬਾਹਰ, 1.5 ਤੋਂ ਅੰਦਰ ਹੋਊਗਾ ਜਾਇਜ਼।
ਠੀਕ। ਹਾਂ, ਵੀ ਇੱਥੇ ਅਗਲਾ ਆਪਦਾ ਆਈਡੀਆ ਲਾ ਲੇ।
ਹਾਂਜੀ ਹਾਂਜੀ,
ਹਾਂ, ਘਰ ਵਾਲਾ ਵੀ ਕੋਈ ਲੈ ਕੇ ਜਾਂਦਾ ਹੈਗਾ, ਉਹਦੇ ਵਾਸਤੇ ਵੀ ਉਹੋ ਜਿਹਾ ਹੀ ਹੋਊਗਾ।
ਠੀਕ ਆ,
ਹਾਂ, ਵੀ ਜਾ ਕੇ 10 ਦਿਨ ਸਾਂਭਣੀ ਆ ਵਿਚਾਰੇ ਨੇ।
ਇਹ ਤਾਂ ਆਪਾਂ ਨਾ ਤਾਂ ਨਹੀਂ ਇਹਦਾ ਮੰਨ ਲਾ ਵੀ ਮੁੱਲ ਵੀਡੀਓ 'ਚ ਕੀਤਾ। ਕਈ ਵਾਰੀ ਆਪਣਾ ਨਾ ਜਿਵੇਂ ਫੌਜੀ ਸਾਹਿਬ ਨੇ ਦੱਸਿਆ ਵੀ ਵੇਚਣ ਵਾਲੇ ਬੰਦੇ ਨੇ ਲੈਣੀ ਹੁੰਦੀ ਆ, ਉਹਨੇ 10 ਦਿਨ ਕਿੱਲੇ ਤੇ ਰੋਕਣੀ ਹੁੰਦੀ ਆ।
ਆ ਪੜਦਾ ਰਹਿ ਜਾਂਦਾ ਅਗਲੇ ਦਾ, ਕੋਈ ਪੰਜਾ ਚੌਕਾ ਉਹਨੂੰ ਵੀ ਬਣ ਜੂ ਜਿਹੜਾ ਪੱਠੇ ਪਾਲੂਗਾ।
ਹਾਂ, ਫਿਰ ਉਸ ਹਿਸਾਬ ਨਾਲ ਅਗਲਾ ਦਾ ਯਾਰ ਨਹੀਂ। ਹਾਂਜੀ ਹਾਂਜੀ, ਉਹਨੂੰ ਵੀ ਰੋਟੀ ਦਿੰਦੀ ਆ। ਹਾਂਜੀ ਹਾਂਜੀ, ਪੂਰੇ ਪੂਰਾ ਜੀ।
ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਇਸ ਵੇਲੇ ਕਲਾਸ ਨਗਰ। ਇਹ ਆਹ ਵੇਖੋ, ਅਮਰੀਕਨ ਗਾਂ ਹੀ ਆ, ਮੈਂ ਦੀ ਮੈਂ ਗਾਂ ਦੀ ਗਾਂ ਹੀ ਆ।
ਤੁਹਾਨੂੰ ਦੋਨੇ ਪਸ਼ੂ ਐਨ ਤਸੱਲੀ ਨਾਲ ਆਪਦੇ ਜਣੀ ਕੋਸ਼ਿਸ਼ ਕੀਤੀ ਆ ਵਿਖਾਉਣ ਦੀ, ਬਾਕੀ ਤੁਸੀਂ ਆ ਕੇ ਵੀ ਵੇਖਿਓ, ਤੁਹਾਡੇ ਪਸੰਦ ਆਉਣਗੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।